ਬਾਜਵਾ ਦੇ ਵੱਲੋਂ ਦਿੱਤੇ ਗਏ ਸਟੇਟਮੈਂਟ ਦੀ ਤੇ ਸਟੇਟਮੈਂਟ ਦੇ ਉੱਤੇ ਹੋ ਰਹੇ ਬਵਾਲ ਦੀ। ਪ੍ਰਤਾਪ ਸਿੰਘ ਬਾਜਵਾ ਦੇ ਵਕੀਲਾਂ ਨੂੰ FIR ਦੀ ਕਾਪੀ ਮਿਲ ਚੁੱਕੀ ਹੈ। ਮੋਹਾਲੀ ਦੇ ਥਾਣੇ ਦੇ ਵਿੱਚੋਂ ਵਕੀਲਾਂ ਨੇ ਹਾਸਲ ਕੀਤੀ FIR ਦੀ ਕਾਪੀ ਅਦਾਲਤ ਦੇ ਆਦੇਸ਼ਾਂ ਤੋਂ ਬਾਅਦ। ਤਾਂ ਕਾਬਲੇ ਗੌਰ ਹੈ ਕਿ 32 ਗ੍ਰਨੇਡ ਵਾਲਾ ਇੱਕ ਬਿਆਨ ਦਿੱਤਾ ਗਿਆ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਤੇ ਇਸ ਤੋਂ ਬਾਅਦ ਐਤਵਾਰ ਦੀ ਸ਼ਾਮ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਇੱਕ ਪਰਚਾ ਦਰਜ ਕੀਤਾ ਗਿਆ ਸੀ। FIR ਦੀ ਕਾਪੀ ਦੀ ਡਿਮਾਂਡ ਕੀਤੀ ਜਾ ਰਹੀ ਸੀ, ਹੁਣ ਤੱਕ ਨਹੀਂ ਮਿਲੀ ਸੀ ਤੇ ਬਾਜਵਾ ਨੂੰ ਸੱਦ ਲਿਆ ਗਿਆ ਥਾਣੇ। ਬਾਜਵਾ ਅੱਜ ਪੇਸ਼ ਨਹੀਂ ਹੋਏ। ਦੂਜੇ ਪਾਸੇ FIR ਦੀ ਕਾਪੀ ਦੀ ਡਿਮਾਂਡ ਕੀਤੀ ਗਈ ਤੇ ਇਸ ਡਿਮਾਂਡ ਨੂੰ ਲੈ ਕੇ ਅਦਾਲਤ ਵੀ ਜਿਹੜੇ ਬਾਜਵਾ ਦੇ ਵਕੀਲ ਨੇ ਉਹ ਪਹੁੰਚ ਗਏ ਤੇ ਅਦਾਲਤ ਨੇ ਆਦੇਸ਼ ਦਿੱਤਾ ਕਿ ਇਹਨਾਂ ਨੂੰ FIR ਦੀ ਕਾਪੀ ਮੁਹੱਈਆ ਕਰਵਾਈ ਜਾਵੇ। ਤੇ ਉਸ ਤੋਂ ਬਾਅਦ ਹੁਣ ਮੋਹਾਲੀ ਦੇ ਵਿੱਚ ਜਿਹੜਾ ਪਰਚਾ ਦਰਜ ਕੀਤਾ ਗਿਆ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ, ਉਸ ਕਾਪੀ FIR ਦੀ ਕਾਪੀ ਨੂੰ ਦੇ ਦਿੱਤਾ ਗਿਆ। ਪੁਲਿਸ ਕਾਂਸਟੇਬਲ ਨੇ ਹੀ ਇੱਕ ਦਰਜ ਕਰਵਾਈ ਹੈ FIR, complaint ਦਿੱਤੀ ਸੀ। ਬਾਜਵਾ ਦੇ ਵਕੀਲ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਤੇ ਕਿਹਾ ਕਿ ਹੁਣ ਅੱਗੇ ਦੇ ਕਾਨੂੰਨੀ ਰਾਹ ਦੇਖਾਂਗੇ। ਮੋਹਾਲੀ ਕੋਰਟ ਦੇ ਹੁਕਮਾਂ ਦੇ ਉੱਤੇ FIR ਮਿਲੀ ਹੈ। ਜੇ ਮੈਂ FIR ਦਾ ਜ਼ਿਕਰ ਕਰਾਂ ਤਾਂ News18 ਦੇ ਕੋਲ ਵੀ ਇਸ ਸਮੇਂ FIR ਦੀ ਕਾਪੀ ਹੈ, ਜਿਸ ਦੇ ਵਿੱਚ ਬਾਈ ਨੇਮ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਤੇ ਇਸ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਇੱਕ ਲੇਡੀ ਕਾਂਸਟੇਬਲ ਨੇ ਜੋ ਸੋਸ਼ਲ ਮੀਡੀਆ ਸੈੱਲ ਮੋਹਾਲੀ ਦੇ ਵਿੱਚ ਹੀ ਤੈਨਾਤ ਨੇ, ਉਹ ਕੰਪਲੇਂਟ ਦਿੰਦੇ ਨੇ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਜੋ ਸਾਡੀ ਡੇਲੀ ਦੀ ਰੂਟੀਨ ਹੈ ਕਿ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਕੰਟੈਂਟ ਪਰੋਸਿਆ ਜਾ ਰਿਹਾ ਉਸ ਦਾ ਨਜ਼ਰ ਰੱਖਦੇ ਹਾਂ ਉਸ ਦੇ ਉੱਤੇ। ਤਾਂ ਉਹ ਜਦੋਂ ਸਕਰੋਲ ਡਾਊਨ ਕਰ ਰਹੇ ਸੀ ਤਾਂ ਉਹਨਾਂ ਨੂੰ ਇੱਕ ਬਿਆਨ ਦਿਖਦਾ ਹੈ Partap Bajwa ਦਾ, ਜਿਸ ਦੇ ਵਿੱਚ ਉਹ 50 ਗ੍ਰਨੇਡਸ ਦਾ ਜ਼ਿਕਰ ਕਰ ਰਹੇ ਨੇ ਕਿ 18 ਆ ਗਏ, 18 ਚੱਲ ਗਏ, 32 ਅਜੇ ਬਾਕੀ ਨੇ। ਤੇ ਉਸ ਤੋਂ ਬਾਅਦ ਹੀ ਕੰਪਲੇਂਟ ਦਿੱਤੀ ਗਈ ਹੈ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ।
FIR ਤੁਹਾਨੂੰ ਜੀ ਜਿਵੇਂ ਉੱਥੇ ਵੀ ਦੱਸਿਆ ਸੀਗਾ, ਵੈਸੇ 24 ਆਵਰ ਦੇ ਵਿੱਚ ਵਿੱਚ ਇਹਨਾਂ ਨੇ ਆਨਲਾਈਨ ਅਪਲੋਡ ਕਰਨੀ ਹੁੰਦੀ ਹੈ। ਇਹਨਾਂ ਨੇ ਅਪਲੋਡ ਨਹੀਂ ਕਰ ਰਹੇ ਸੀਗੇ ਤੇ ਸਾਨੂੰ ਕਿਤੋਂ ਕਾਪੀ ਪ੍ਰੋਵਾਈਡ ਵੀ ਨਹੀਂ ਹੋ ਪਾ ਰਹੀ ਸੀਗੀ, ਇਸ ਲਈ ਸਾਨੂੰ ਐਪਲੀਕੇਸ਼ਨ ਫਾਈਲ ਕਰਨੀ ਪਈ। ਦ ਕੋਰਟ ਵਾਸ ਗ੍ਰੇਸ਼ੀਅਸ, ਉਹਨਾਂ ਨੇ ਆਰਡਰ ਕਰਤਾ ਕਿ SHO concerned should give the copy of the FIR to the counsels. ਉਹ ਜਦ ਅਸੀਂ ਇੱਥੇ ਆਏ ਤਾਂ ਇਹਨਾਂ ਨੇ ਸਾਨੂੰ ਕਾਪੀ FIR ਦੀ ਦੇਤੀ, ਕੋਈ ਪ੍ਰੋਬਲਮ ਨਹੀਂ ਸੀ। ਹੁਣ ਸਾਨੂੰ ਹੁਣੇ ਰਿਸੀਵ ਹੋਈ ਹੈ ਕਾਪੀ FIR।
ਅੱਛਾ, ਜਿਹੜੀਆਂ ਕਾਪੀ ਦੇ ਵਿੱਚ ਧਾਰਾਵਾਂ ਦਾ ਪਹਿਲਾਂ ਜ਼ਿਕਰ ਹੋ ਰਿਹਾ ਸੀ, ਧਾਰਾਵਾਂ ਸੇਮ ਨੇ ਕਿਉਂਕਿ ਕਾਪੀ ਨਹੀਂ ਸੀ ਮਿਲ ਪਾ ਰਹੀ?
ਇਹ ਸੇਮ ਸੈਕਸ਼ਨਸ ਹੈ ਜੀ, 353 3 ਤੇ 197 2, ਸੇਮ ਸੈਕਸ਼ਨਸ ਹੈ, ਕੋਈ ਵਾਧਾ ਜਾਂ ਘਾਟਾ ਨਹੀਂ ਆਉਂਦਾ।
ਦੂਜੀ ਚੀਜ਼ ਇਹ ਕਿ ਜਦੋਂ FIR ਦਰਜ ਹੁੰਦੀ ਹੈ, ਉਹ ਕਿਸੇ ਨਾ ਕਿਸੇ ਸ਼ਿਕਾਇਤਕਰਤਾ ਦੇ ਬਿਆਨਾਂ ਦੇ ਆਧਾਰ ਤੇ ਹੁੰਦੀ ਹੈ। ਇਹ FIR ਜਿਹੜੀ ਤੁਹਾਡੇ ਕੋਲੇ ਆਈ ਹੈ, ਸ਼ਿਕਾਇਤਕਰਤਾ ਕੌਣ ਹੈ ਇਹਦਾ?
ਇਹ ਜੀ punjab police ਹੀ ਹੈ, ਕਾਂਸਟੇਬਲ ਇਹਨਾਂ ਦਾ ਜਿਨ੍ਹਾਂ ਦੇ ਜਿਹੜਾ ਕੰਪਲੇਨੈਂਟ ਬਣਿਆ ਇਸ ਕੇਸ 'ਚ।
ਅੱਛਾ, ਕੀ ਉਹ ਇੱਕ ਜਿਹੜਾ ਬਿਆਨ ਲਿਖਿਆ ਜਾਂਦਾ ਉਹਦਾ ਇੱਕ ਬੇਸ ਹੁੰਦਾ, ਉਹਦਾ ਆਧਾਰ ਕੀ ਬਣਾਇਆ ਗਿਆ ਕਿ ਜੇ ਇੱਕ ਕਾਂਸਟੇਬਲ ਦੇ ਬਿਹਾਫ ਤੇ ਇੱਕ LOP ਦੇ ਖਿਲਾਫ ਅਗਰ ਪਰਚਾ ਦਰਜ ਹੋਇਆ ਤਾਂ?
ਉਹਨਾਂ ਨੇ ਤਾਂ ਆਧਾਰ ਇਹ ਬਣਾਇਆ ਜੀ ਕਿ ਸੋਸ਼ਲ ਮੀਡੀਆ ਤੇ ਜਿਹੜੀ ਇਹਨਾਂ ਨੇ ਉਹ ਜੋ ਇਹਨਾਂ ਨੇ ਬੇਸਿਸ ਬਣਾ ਰਹੇ ਕਿ ਸੋਸ਼ਲ ਮੀਡੀਆ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਇਹ ਬੋਲਿਆ ਸੀਗਾ ਬੌਂਬਸ ਬਾਰੇ, ਉਹਨਾਂ ਨੂੰ ਹੀ ਬੇਸਿਸ ਇਹਨਾਂ ਨੇ ਬਣਾਇਆ ਹੈ, ਉਹਨਾਂ ਦਾ ਬਿਆਨ ਲੈ ਕੇ to register this present FIR।
ਅੱਛਾ, ਹੁਣ ਅੱਜ ਉਹਨਾਂ ਨੇ ਪੇਸ਼ ਹੋਣਾ ਸੀ, ਅੱਜ ਉਹ ਪੁੱਛਗਿੱਛ ਦੇ ਲਈ ਪੁਲਿਸ ਕੋਲੇ ਪੇਸ਼ ਨਹੀਂ ਹੋਏ। ਕੱਲ 2 ਵਜੇ ਦਾ ਸਮਾਂ ਦਿੱਤਾ ਗਿਆ, ਉਹਨਾਂ ਨੇ ਆ ਕੇ ਪੇਸ਼ ਹੋਣਾ ਹੈ। ਤਾਂ ਕੱਲ ਪ੍ਰਤਾਪ ਸਿੰਘ ਬਾਜਵਾ ਥਾਣੇ ਆਉਣਗੇ, ਸਵਾਲਾਂ ਦੇ ਜਵਾਬ ਦੇਣਗੇ?
ਇਹ ਜੀ ਹੁਣ FIR ਹੁਣੇ ਸਾਨੂੰ ਰਿਸੀਵ ਹੋਈ ਹੈ, ਅਸੀਂ ਆਪਣਾ ਲੀਗਲ ਰੀਕੋਰਸ ਹੁਣ ਡਿਸਾਈਡ ਕਰਾਂਗੇ which way we would go further.